ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਦੋਂ ਆਪਣੇ ਮਾਤਾ ਗੰਗਾ ਜੀ ਨੂੰ ਜਿਹੜਾ ਉੱਥੇ ਮੌ ਸਾਹਿਬ ਵਿਆਹੁਣ ਗਏ, ਉਸ ਟਾਈਮ ਜਿਹੜੇ ਉਦੋਂ ਜਦੋਂ ਸਤਿਗੁਰੂ ਮਹਾਰਾਜ ਦੇ ਨਾਲ ਜਿਹੜੀ ਜੰਨ ਗਈ, ਉਹਦੇ ਵਿੱਚ ਸਾਧ ਵੀ ਸੀ, ਉਹਦੇ ਵਿੱਚ ਸਾਰੇ ਹੀ ਜਿਹੜੇ ਧਰਮਾਂ ਦੇ ਲੋਕ ਸੀਗੇ। ਫਿਰ ਉਹ ਪਿੰਡ ਵਾਲਿਆਂ ਨੇ ਕਿਹਾ ਵੀ ਇਹ ਤਾਂ ਸਾਰਿਆਂ ਨੂੰ ਲਾਣੇ ਨੂੰ ਇਕੱਠੇ ਗਲਤ ਕਰਿਆ ਆਪਾਂ ਨੇ, ਜਿਹੜੀ ਇਹਨਾਂ ਦੇ ਨਾਲ ਮਾਤਾ ਗੰਗਾ ਦਾ ਵਿਆਹ ਕਰਨਾ ਸੀ। ਉਹ ਕਹਿੰਦੇ ਨੇ ਇੱਕ ਸ਼ਰਤ ਰੱਖਤੀ ਵੀ ਜਿਹੜਾ ਸਾਡੇ ਪਿੰਡ ਦੀ ਰਵਾਇਤ ਆ, ਜਿਹੜਾ ਘੋੜੇ ਤੇ ਲਾੜਾ ਚੜ੍ਹ ਕੇ ਕਿੱਲਾ ਪੱਟਦਾ, ਅਸੀਂ ਉਹਦੇ ਨਾਲ ਫਿਰ ਵਿਆਹ ਕਰਦੇ ਹਾਂ। ਫਿਰ ਉਹਨਾਂ ਪਿੰਡ ਵਾਲਿਆਂ ਨੇ ਇੱਕ ਬਹੁਤ ਭਾਰਾ ਜਿਹੜਾ ਦਰਖਤ ਸੀ ਜੰਡ ਦਾ, ਉਹਨੂੰ ਉੱਤੋਂ ਵੱਢ ਕੇ ਉਹਨੂੰ ਘੜ ਘੜ ਕੇ ਕਿੱਲੇ ਦਾ ਰੂਪ ਦੇ ਦਿੱਤਾ। ਫਿਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕੋਲੇ ਆ ਵੀ ਸਾਡੇ ਪਿੰਡ ਦੀ ਰਵਾਇਤ ਆ ਇਹ। ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਘੋੜੇ ਤੇ ਸਵਾਰ ਹੋ ਕੇ ਜਿਹੜਾ ਘੋੜੇ ਨੂੰ ਭਜਾ ਕੇ, ਜੋ ਤੁਸੀਂ ਦੇਖਿਆ ਹੁਣ ਇਸੇ ਤਰ੍ਹਾਂ ਪੂਰੇ ਚੜ੍ਹਦੀ ਕਲਾ ਦੇ ਨਾਲ, ਜੋਸ਼ ਦੇ ਨਾਲ ਜਦੋਂ ਉਹਦੇ ਵਿੱਚ ਵਰਸਾ ਮਾਰਿਆ, ਸਣੇ ਜੜ੍ਹਾਂ ਜਦੋਂ ਪੱਟ ਕੇ ਸਿੱਟਿਆ ਨਾ, ਜਿਹੜੇ ਲੋਕ ਸੀ ਉਹ ਹੈਰਾਨ ਹੋ ਗਏ। ਉੱਥੇ ਘੋੜਾ ਵੀ ਸ਼ਹੀਦ ਹੋ ਗਿਆ ਸੀ, ਇੰਨਾ ਜ਼ੋਰ ਲੱਗਿਆ। ਸਤਿਗੁਰੂ ਮਹਾਰਾਜ ਜੀ ਨੇ ਫਿਰ ਕਿਹਾ ਵੀ ਹੁਣ ਅਸੀਂ ਵਿਆਹੁਣਾ ਨਹੀਂ। ਫਿਰ ਮਾਤਾ ਗੰਗਾ ਜੀ ਆਪ ਚੱਲ ਕੇ ਗਏ ਵੀ ਸਾਡਾ ਕੋਈ ਕਸੂਰ ਨਹੀਂ। ਇਹ ਆਜ਼ਾਦੀ ਪਰੰਪਰਾ ਚੱਲਦੀ ਆ।